ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ ਜੀ। ਜੇਕਰ ਤੁਸੀਂ ਵੀ ਆਪਣੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਇੱਕ ਬੇਨਤੀ ਹੋਰ ਹੈ ਜੀ, ਸਾਨੂੰ ਜਿਹੜਾ ਵੀ ਬਾਇਓਡਾਟਾ ਭੇਜਣਾ ਸਿਰਫ ਫੈਮਿਲੀ ਵਾਲਾ ਬਾਇਓਡਾਟਾ ਭੇਜਿਆ ਕਰੋ, ਕਿਉਂਕਿ ਅੱਜ ਕੱਲ੍ਹ ਸਾਨੂੰ ਵਿੱਚ ਬਾਇਓਡਾਟੇ ਬਹੁਤ ਵਿਚੋਲੇ ਜਾਂ ਮੈਰਿਜ ਬਿਊਰੋ ਵਾਲੇ ਭੇਜ ਦਿੰਦੇ ਨੇ ਫੈਮਿਲੀ ਵਾਲਿਆਂ ਦਾ ਨਾਮ ਲੈ ਕੇ। ਸੋ ਇੱਦਾਂ ਨਾ ਕਰਿਆ ਕਰੋ ਜੀ, ਸਿਰਫ ਸਾਨੂੰ ਬਾਇਓਡਾਟਾ ਫੈਮਿਲੀ ਵਾਲਾ ਹੀ ਭੇਜਿਆ ਕਰੋ। ਅਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਹਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ ਉਹ ਸਾਨੂੰ WhatsApp ਰਾਹੀਂ ਮੈਸੇਜ ਕਰ ਸਕਦਾ ਅਤੇ ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਕੁਝ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਐਚ ਕੌਰ, ਪਤਾ SAS ਨਗਰ ਮੋਹਾਲੀ ਤੋਂ ਨੇ ਇਹ। ਕਾਸਟ ਇਹਨਾਂ ਦੀ ਸੈਣੀ ਸਿੱਖ ਹੈ ਅਤੇ ਉਮਰ ਹੈ ਜੀ ਇਹਨਾਂ ਦੀ 1993 ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ 5 ਫੁੱਟ 2 ਇੰਚ ਦੀ ਹਾਈਟ ਹੈ ਅਤੇ ਗੋਤ ਇਹਨਾਂ ਦਾ ਲੌਂਗੀ ਹੈ ਅਤੇ ਨਾਨਕਿਆਂ ਦਾ ਗੋਤ ਪੰਤਾਲੀਆ ਅਤੇ ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ, ਕੈਨੇਡਾ ਦੇ ਵਿੱਚ ਨੇ ਅਤੇ PR ਨੇ, ਸੈਟਲ ਨੇ। ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MTech ਅਤੇ ECE। ਅਤੇ ਕੰਮਕਾਰ ਹੈ ਜੀ ਇਹ ਲੜਕੀ ਕੈਨੇਡਾ ਦੇ ਵਿੱਚ PR ਹੈ ਅਤੇ ਡਿਜੀਟਲ ਮਾਰਕੀਟਿੰਗ ਦੀ ਜੋਬ ਕਰਦੇ ਨੇ ਇਹ। ਅਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਵਧੀਆ ਕੰਮ 'ਤੇ ਹੋਵੇ ਜਾਂ ਫਿਰ ਕੋਈ ਆਪਣਾ ਬਿਜ਼ਨਸ ਹੋਵੇ ਜੀ ਉੱਥੇ। ਅਤੇ ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ, ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਬਰਨਾਲਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਅਤੇ ਉਮਰ ਹੈ ਜੀ 2001 ਦਾ ਡੇਟ ਆਫ ਬਰਥ ਹੈ ਅਤੇ ਕੱਦ ਹੈ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਜੀ। ਅਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ +2 ਮੈਡੀਕਲ ਨਾਲ ਅਤੇ ਭਰਾ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ PR ਹੈ ਜੀ। ਅਤੇ ਕੰਮਕਾਰ ਹੈ ਜੀ ਇਹ ਕੁੜੀ ਆਸਟ੍ਰੇਲੀਆ ਦੇ ਵਿੱਚ ਹੈ ਅਤੇ ਵਿਜ਼ਟਰ ਵੀਜ਼ੇ 'ਤੇ ਗਈ ਹੋਈ ਹੈ। ਅਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਆਸਟ੍ਰੇਲੀਆ ਦੇ ਵਿੱਚ ਇਹਨਾਂ ਨੂੰ ਪੱਕਾ ਚਾਹੀਦਾ ਜੀ। ਅਤੇ ਬਾਕੀ ਦੀ ਜਾਣਕਾਰੀ ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ, ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹਨੂੰਮਾਨਗੜ੍ਹ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਅਤੇ ਗੋਤ ਚੌਹਾਨ ਹੈ ਜੀ। ਅਤੇ ਉਮਰ ਹੈ ਜੀ 16/9/1988 ਦਾ ਡੇਟ ਆਫ ਬਰਥ ਹੈ ਅਤੇ ਕੱਦ ਆ ਜੀ 5 ਫੁੱਟ 6 ਇੰਚ ਦੀ ਹਾਈਟ ਹੈ ਲੜਕੀ ਦੀ। ਪੜ੍ਹਾਈ ਇਹਨਾਂ ਨੇ ਨਰਸਿੰਗ ਦੀ ਕਰੀ ਹੋਈ ਹੈ ਅਤੇ ਕੰਮਕਾਰ ਜੀ ਇਹ ਪ੍ਰਾਈਵੇਟ ਨੌਕਰੀ ਕਰਦੇ ਨੇ ਅਤੇ ਨਾਲ ਹੀ ਇਹਨਾਂ ਦੇ PTE ਦੇ 6.5 ਬੈਂਡ ਸਕੋਰ ਨੇ ਅਤੇ ਆਸਟ੍ਰੇਲੀਆ ਦੀ ਫਾਈਲ ਲੱਗੀ ਹੋਈ ਹੈ ਇਹਨਾਂ ਦੀ। ਅਤੇ ਮੰਗ ਆ ਜੀ ਪਰਿਵਾਰ ਦੀ ਕਿ ਲੜਕਾ ਵਧੀਆ ਪਰਿਵਾਰ ਤੋਂ ਹੋਵੇ ਅਤੇ ਵੈਸ਼ਨੋ ਪਰਿਵਾਰ ਹੋਵੇ ਅਤੇ ਗੁਰਸਿੱਖ ਫੈਮਿਲੀ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ 'ਤੇ ਸਿੱਧੀ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰਕੇ ਲੈ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਹੈ ਅੰਬਾਲਾ ਤੋਂ ਨੇ ਤੇ ਕਾਸਟ ਇਹਨਾਂ ਦੀ ਮਹਿਰਾ ਰਾਜਪੂਤ ਹੈ ਜੀ ਤੇ ਉਮਰ ਹੈ 4/12/1997 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ 4 ਫੁੱਟ 9 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ BBA ਦੀ ਕਰੀ ਹੋਈ ਹੈ ਤੇ ਗੋਤ ਇਹਨਾਂ ਦਾ ਵੰਸ਼ਲ ਹੈ ਜੀ ਤੇ ਭਰਾ ਇਹਨਾਂ ਦੇ ਦੋ ਨੇ, ਆਸਟ੍ਰੇਲੀਆ ਦੇ ਵਿੱਚ ਨੇ, ਵਧੀਆ ਕੰਮ ਕਾਰ ਹੈ ਤੇ ਕੰਮ ਹੈ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਹੈ ਤੇ ਇਹਨਾਂ ਦੇ ਪਿਤਾ ਦਾ ਆਪਣਾ ਰੈਸਟੋਰੈਂਟ ਹੈ ਤੇ ਮੰਗ ਕਰਦਾ ਜੀ ਪਰਿਵਾਰ ਇਹਨਾਂ ਨੂੰ ਲੜਕਾ ਕੈਨੇਡਾ ਦੇ ਵਿੱਚ ਪੱਕਾ ਚਾਹੀਦਾ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਡਾਇਰੈਕਟ ਲੈ ਸਕਦੇ ਹੋ ਜੀ ਤੇ ਬਾਹਰਲਾ ਨੰਬਰ ਹੁੰਦਾ ਕਈ ਵਾਰੀ, ਤੁਸੀਂ WhatsApp ਰਾਹੀਂ ਕੰਟੈਕਟ ਕਰ ਲਿਆ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਹੈ ਖੰਨਾ ਤੋਂ ਨੇ ਤੇ ਕਾਸਟ ਇਹਨਾਂ ਦੀ ਮਹਿਰਾ ਸਿੱਖ ਹੈ ਤੇ ਉਮਰ ਹੈ ਜੀ 16/6/1994 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਜੀ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MA with computer course 1 year ਤੇ ਕੰਮਕਾਰ ਹੈ ਜੀ ਆਈਲੈਟਸ ਦੇ 5.1, ਸੌਰੀ, ਆਈਲੈਟਸ ਦੇ 5.5 ਬੈਂਡ ਸਕੋਰ ਆਏ ਹੋਏ ਨੇ ਲੜਕੀ ਦੇ ਤੇ ਨਾਓ ਵਰਕਿੰਗ ਔਨ ਰਿਸੈਪਸ਼ਨ। ਤੇ ਮੰਗ ਕਰਦਾ ਜੀ ਪਰਿਵਾਰ ਇਹਨਾਂ ਨੂੰ ਮੁੰਡਾ NRI ਚਾਹੀਦਾ ਤੇ ਜਿਹੜਾ ਪਰਿਵਾਰ ਇਹਨਾਂ ਤੇ ਖਰਚਾ ਕਰਦਾ ਹੋਵੇ, ਉਹੀ ਪਰਿਵਾਰ ਕੰਟੈਕਟ ਕਰਨ ਜੀ ਤੇ ਜਨਰਲ BC ਇਹਨਾਂ ਨਾਲ ਕੰਟੈਕਟ ਕਰਨ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਤੇ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਜਾਣਕਾਰੀ ਲਵੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ ਤੇ ਜਨਮ ਹੈ ਜੀ 1990 ਦਾ, ਕੱਦ ਇਹਨਾਂ ਦਾ 5 ਫੁੱਟ 4 ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਮਾਨਸ਼ਾਹੀ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਤੇ ਨਾਲ GNM ਦੇ 5 ਸਾਲ ਦਾ ਤਜਰਬਾ ਜੀ ਇਹਨਾਂ ਕੋਲ ਤੇ ਹੁਣ ਇਹ BSc ਦੇ ਦੂਜੇ ਸਾਲ ਦੇ ਪੇਪਰ ਦੇਣੇ ਨੇ ਜੀ ਇਹਨਾਂ ਨੇ। ਤੇ ਇੱਕ ਭਰਾ ਇਹਨਾਂ ਦਾ ਮੈਰਿਡ ਆ ਜੀ ਤੇ ਪਿਤਾ ਇਹਨਾਂ ਦੇ ਖੇਤੀ ਕਰਦੇ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ ਤੇ ਖਾਨਦਾਨੀ ਵਧੀਆ ਪਰਿਵਾਰ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ ਤੇ ਰੰਗ ਸਾਫ਼ ਹੈ ਜੀ ਲੜਕੀ ਦਾ। ਤੇ ਮੰਗ ਹੈ ਜੀ ਇਹਨਾਂ ਦੀ ਕਿ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਸੋਹਣਾ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ। ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸਿੱਧਾ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ ਇਸ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜੀ ਕੌਰ, ਪਤਾ ਰਾਮਪੁਰਾ ਫੂਲ ਬਠਿੰਡੇ ਕੋਲ ਹੈ ਜੀ ਤੇ ਉਮਰ ਇਹਨਾਂ ਦੀ 4/4/1993 ਦਾ ਡੇਟ ਆਫ ਬਰਥ ਹੈ ਤੇ ਗੋਤ ਇਹਨਾਂ ਦਾ ਰਾਮਗੜ੍ਹੀਆ ਹੈ ਤੇ ਖੋਖਰ ਭਾਈ ਕੇ ਤੇ ਨਾਨਕਿਆਂ ਦਾ ਗੋਤ ਘਟੌੜੇ ਆ ਤੇ ਕੱਦ ਹੈ ਜੀ 5 ਫੁੱਟ 3 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ BA, MA, BEd ਤੇ MEd ਤੇ ਪਿਤਾ ਇਹਨਾਂ ਦੇ ਰਿਟਾਇਰਡ ਟੀਚਰ ਨੇ ਜੀ ਤੇ ਭਰਾ ਇਹਨਾਂ ਦਾ ਇੱਕ ਹੈ ਤੇ ਇਨ IT sector engineer ਹੈ ਤੇ ਸਾਰਾ ਪਰਿਵਾਰ ਵੈਸ਼ਨੋ ਹੈ ਜੀ। ਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਤੇ ਵੈਸ਼ਨੋ ਹੋਵੇ, ਸ਼ਾਕਾਹਾਰੀ ਹੋਵੇ ਤੇ ਚੰਗੀ ਨੌਕਰੀ ਜਾਂ ਕੋਈ ਵਧੀਆ ਜ਼ਮੀਨ ਜਾਇਦਾਦ ਹੋਵੇ ਜੀ ਮੁੰਡੇ ਕੋਲ, ਜਾਂ ਵਧੀਆ ਕੰਮਕਾਰ ਹੋਵੇ ਤੇ ਜਾਂ ਫਿਰ NRI ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੋਂ ਪਰਿਵਾਰ ਨਾਲ ਸਿੱਧੀ ਗੱਲ ਕਰਕੇ ਲੈ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਬੁਢਲਾਡਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਰੰਗੀ ਹੈ। ਉਮਰ ਹੈ ਜੀ 10/11/1995 ਦਾ ਡੇਟ ਆਫ ਬਰਥ ਹੈ ਤੇ ਕੱਦ ਇਹਨਾਂ ਦਾ 6 ਫੁੱਟ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ BSc agriculture ਦੀ ਤੇ ਮੁੰਡਾ ਇਹ ਸਰਕਾਰੀ ਨੌਕਰੀ ਕਰਦਾ ਜੀ ਤੇ ਲੜਕਾ ਇਹ ਅਫਸਰ ਹੈ ਜੀ ਫੂਡ ਸਪਲਾਈ ਵਿਭਾਗ ਦੇ ਵਿੱਚ ਤੇ ਸੋਹਣਾ ਸੁਨੱਖਾ ਤੇ ਵੈਸ਼ਨੋ ਹੈ ਜੀ ਮੁੰਡਾ। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਕੈਨੇਡਾ ਦੇ ਵਿੱਚ PR ਹੈ ਤੇ ਪਿਤਾ ਇਹਨਾਂ ਦੇ ਆਰਮੀ ਰਿਟਾਇਰਡ ਨੇ ਜੀ, ਕੈਪਟਨ ਸੀਗੇ ਆਰਮੀ ਦੇ ਵਿੱਚ ਪਿਤਾ ਇਹਨਾਂ ਦੇ। ਤੇ 10 ਕਿੱਲੇ ਇਹਨਾਂ ਨੂੰ ਸ਼ਹਿਰੀ ਜ਼ਮੀਨ ਆਉਂਦੀ ਹੈ ਤੇ ਇੱਕ ਪਲਾਂਟ ਆ ਜੀ ਸੰਗਰੂਰ ਦੇ ਵਿੱਚ ਇਹਨਾਂ ਦਾ ਆਪਣਾ। ਵਧੀਆ ਕੋਠੀ ਪਾਈ ਹੋਈ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਕਿ ਕੁੜੀ ਇਹਨਾਂ ਨੂੰ ਗੌਰਮੈਂਟ ਜੋਬ ਕਰਦੀ ਚਾਹੀਦੀ ਹੈ। ਟੀਚਰ ਕੁੜੀ ਨੂੰ ਪਹਿਲ ਹੈ ਜੀ ਤੇ ਮਾਲਵੇ ਏਰੀਏ ਨੂੰ ਵੀ ਪਹਿਲ ਹੈ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਸਿੱਧੀ ਪਰਿਵਾਰ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਕਪੂਰਥਲਾ, ਕਾਸਟ ਇਹਨਾਂ ਦੀ ਕੰਬੋਜ ਹੈ ਜੀ, ਗੁਰਸਿੱਖ ਪਰਿਵਾਰ ਹੈ ਸਾਰਾ ਵਧੀਆ ਤੇ ਉਮਰ ਹੈ ਜੀ ਦਸੰਬਰ 1990 ਦਾ ਡੇਟ ਆਫ ਬਰਥ ਹੈ ਤੇ ਕੱਦ ਇਹਨਾਂ ਦਾ 5 ਫੁੱਟ 9 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦਾ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਭਰਾ ਵੀ ਇਹਨਾਂ ਦਾ ਇੱਕ ਮੈਰਿਡ ਹੈ ਜੀ। ਤੇ ਕੰਮਕਾਰ ਹੈ ਜੀ ਇਹ ਮੁੰਡਾ ਰੇਲਵੇ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਕਰਦਾ ਹੈ ਤੇ ਇਹਨਾਂ ਦੇ ਫੈਮਿਲੀ ਦੀ ਮੰਗ ਹੈ ਕਿ ਕੁੜੀ ਚੰਗੇ ਗੁਰਸਿੱਖ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ ਕਰਦੀ ਹੋਵੇ ਕੁੜੀ, ਜਾਂ ਫਿਰ ਲੜਕੀ ਨੇ ਵਧੀਆ ਪੜ੍ਹਾਈ ਕਰੀ ਹੋਵੇ, ਜਿਵੇਂ BA, BEd ਜਾਂ PTET, CTET clear ਹੋਵੇ ਜੀ ਤੇ ਕਾਸਟ ਕੰਬੋਜ ਹੋਵੇ ਲੜਕੀ ਵਾਲਿਆਂ ਦੀ ਤੇ ਜਾਂ OBC ਤੇ ਜਨਰਲ ਕੈਟਾਗਰੀ ਵਾਲੇ ਵੀ ਸੰਪਰਕ ਕਰ ਸਕਦੇ ਨੇ ਤੇ ਲੜਕੀ ਦਾ ਕੱਦ 5 ਫੁੱਟ 2 ਇੰਚ ਤੋਂ ਉੱਪਰ ਹੋਵੇ ਜੀ। ਤੇ ਬਾਕੀ ਦੀ ਸਾਰੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ। ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੇ ਦਾ ਰਿਸ਼ਤਾ, ਪਤਾ ਇਹ ਮੋਹਾਲੀ ਤੋਂ ਨੇ, ਕਾਸਟ ਇਹਨਾਂ ਦੀ ਖੱਤਰੀ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਕਰੀ ਹੋਈ ਹੈ। ਉਮਰ ਇਹਨਾਂ ਦੀ 17/1/1995 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਜੀ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਮਾਤਾ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ ਤੇ ਕੰਮਕਾਰ ਹੈ ਜੀ ਇਹ ਸਰਵਿਸ ਮੈਨੇਜਰ ਨੇ ਇਨ ਮਰੂਤੀ ਸੁਜ਼ੂਕੀ ਕੰਪਨੀ ਦੇ ਵਿੱਚ। ਤੇ ਪਰਿਵਾਰ ਦੀ ਮੰਗ ਹੈ ਕਿ ਇਹਨਾਂ ਨੂੰ ਕੁੜੀ ਪੜ੍ਹੀ ਲਿਖੀ ਚਾਹੀਦੀ ਹੈ ਜੀ, ਵਧੀਆ ਪਰਿਵਾਰ ਤੋਂ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਫੋਨ ਕਾਲ ਕਰਕੇ ਸਿੱਧੀ ਡਾਇਰੈਕਟ ਪਰਿਵਾਰ ਤੋਂ ਲੈ ਸਕਦੇ ਹੋ ਜੀ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਤੇ ਆਪਾਂ ਹਰ ਰੋਜ਼ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਉਂਦੇ ਹਾਂ ਰਿਸ਼ਤਿਆਂ ਦੀ। ਤੇ ਜਿੰਨੇ ਵੀ ਆਪਣੇ ਨੰਬਰ ਦਿੱਤੇ ਗਏ ਹੁੰਦੇ ਨੇ ਜੀ, ਵੈਸੇ ਤਾਂ ਇਹ ਸਾਰੇ ਪਰਿਵਾਰ ਦੇ ਹੁੰਦੇ ਨੇ ਤੇ ਫਿਰ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਹੋਰ ਟਰੈਂਡ ਚੱਲ ਰਿਹਾ, ਕਿਉਂਕਿ ਸਾਡੇ ਕੋਲੋਂ ਵਿੱਚ ਨਾ ਕਈ ਲੋਕ ਝੂਠ ਬੋਲ ਕੇ, ਮਤਲਬ ਜੋ ਵਿਚੋਲੇ ਲੋਕ ਹੁੰਦੇ ਨੇ, ਉਹ ਆਪਣੇ ਪੈਸੇ ਕਮਾਉਣ ਲਈ ਝੂਠ ਬੋਲ ਕੇ ਕਿਸੇ ਦਾ ਬਾਇਓਡਾਟਾ ਪਾ ਦਿੰਦੇ ਨੇ ਆਪਣਾ ਨੰਬਰ ਪਵਾ ਕੇ, ਤੇ ਅੱਗੋਂ ਜਦ ਫਿਰ ਕੋਈ ਉਹਨਾਂ ਨੂੰ ਫੋਨ ਕਾਲ ਕਰਦਾ ਤੇ ਉਹ ਮੋਟੀ ਰਕਮ ਵਸੂਲ ਕਰਦੇ ਨੇ ਜੀ ਨੰਬਰ ਲੈਣ ਦਾ ਜਾਂ ਰਿਸ਼ਤਾ ਕਰਵਾਉਣ ਦਾ।
ਸੋ ਸਾਨੂੰ ਸਿਰਫ ਫੈਮਿਲੀ ਵਾਲਾ ਹੀ ਆਪਣਾ ਬਾਇਓਡਾਟਾ ਭੇਜਿਆ ਕਰੋ, ਕੋਈ ਵੀ ਵਿਚੋਲਾ ਜਾਂ ਮੈਰਿਜ ਬਿਊਰੋ ਵਾਲਾ ਸਾਨੂੰ ਆਪਣਾ ਬਾਇਓਡਾਟਾ ਨਾ ਭੇਜਿਆ ਕਰੋ, ਕਿਉਂਕਿ ਫਿਰ ਇਸ ਤਰ੍ਹਾਂ ਕਰਨ ਨਾਲ ਸਾਡੇ ਚੈਨਲ ਦਾ ਨਾਮ ਖਰਾਬ ਹੁੰਦਾ ਜੀ, ਕਿਉਂਕਿ ਅਸੀਂ ਤਾਂ ਫੈਮਿਲੀ ਦਾ ਨੰਬਰ ਕਹਿ ਕੇ ਹੈ ਨਾ ਵੀਡੀਓ ਬਣਾਉਣੀ ਹੁੰਦੀ ਹੈ। ਸੋ ਸਿਰਫ ਸਾਨੂੰ ਫੈਮਿਲੀ ਵਾਲਾ ਹੀ ਬਾਇਓਡਾਟਾ ਭੇਜਿਆ ਕਰੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।